ਹਾਂ ਹਾਂ ਠੀਕ ਆ। ਚਲ ਕੋਈ ਨਹੀਂ, ਮੈਂ ਕਹਿੰਦੀ ਇਹਨਾਂ ਨੂੰ ਰੋਟੀ ਤਾਂ ਬਣਾ ਹੀ ਦੇਣਗੀਆਂ। ਹਾਂ, ਪੰਜ ਕੁ ਕਿੱਲੇ ਹੀ ਵੱਢਣੇ ਆ। ਠੀਕ ਆ, ਚਲ ਕੋਈ ਨਹੀਂ, ਮੈਂ ਲਾਉਣੀ ਸੀ ਨਾ, ਮੈਂ ਤਾਂ ਪਸ਼ੂ ਡੰਗਰ ਦਾ ਕਰਦੀ ਸੀ। ਚੰਗਾ। ਕੀ ਕਰਦੀ ਪ੍ਰੀਤੀ?
ਕੁਛ ਨੀ ਦੀਦੀ, ਫੋਨ ਵੇਖਦੀ ਸੀਗੀ।
ਨਹੀਂ, ਚੌਥਾ ਹਿੱਸਾ, ਚੌਥਾ ਹਿੱਸਾ।
ਕੀ ਹੈ ਦੀਦੀ?
ਉੱਠ।
ਕੀ ਹੈ?
ਬੈਠ ਇੱਧਰ, ਖੜੀ ਹੋ ਕੇ।
ਬਹਿ ਜਾ ਭੈਣ।
ਹਾਂ ਦੀਦੀ।
ਰੋਟੀਆਂ ਪਕਾ ਲੈ ਜਾ ਕੇ।
ਮੈਂ ਕਿਉਂ ਪਕਾਵਾਂ? ਇਹਨਾਂ ਦੋਨੋਂ ਨੂੰ ਮੈਂ ਤਾਂ ਚੌਥੇ ਹਿੱਸੇ ਦੀਆਂ ਪਕਾਉਣੀਆਂ ਪਕਾ ਦੂੰ ਚਾਰ।
ਤੇ ਲੈ, ਅਸੀਂ ਕਿਉਂ ਪਕਾਈਏ ਬਈ?
ਕੀ ਹੋ ਗਿਆ ਨੀ?
ਤੇ ਫਿਰ ਲੈ ਹਿੱਸੇ ਤੇ ਪੁੱਛਦੀ ਆ ਤਾਂ ਮੈਨੂੰ, ਜਿਹੜਾ ਤੁਹਾਡੇ ਹਿੱਸੇ ਆਉਂਦਾ ਨਾ ਪੰਜ ਕਿੱਲੇ ਵਾਹਣ ਉਹ, ਤੇ ਉਹ ਅੱਜ ਝੋਨਾ ਵੱਢਦੇ ਆ ਉੱਥੇ, ਤੇ ਮਸ਼ੀਨ ਖਰਾਬ ਹੋ ਗਈ।
ਹਾਂ। ਹਾਂ।
ਪੰਜ ਜਣੇ ਤਾਂ ਮਸ਼ੀਨ ਵਾਲੇ ਆ ਤੇ ਪੰਜ ਹੀ ਬੰਦੇ ਟਰੈਕਟਰ ਵਾਲੇ ਆ, ਤੇ ਉੱਠ ਕੇ ਦਸਾਂ ਜਣਿਆਂ ਦੀਆਂ ਰੋਟੀਆਂ ਪਕਾ ਲਾ ਆਪਦੇ ਚੌਥੇ ਹਿੱਸੇ ਦੀਆਂ। ਉੱਠ ਕੇ ਖੜੀ ਹੋ ਜਾ।
ਚੌਥੇ ਦੀਆਂ ਹੀ ਪਕਾਉਣੀਆਂ ਮੈਂ ਨਾ ਮੈਂ ਵਾਧੂ ਮੈਂ ਮੈਂ ਤਾਂ ਪੰਜਾਂ ਬੰਦਿਆਂ ਦੀਆਂ ਪਕਾਉਣੀਆਂ।
ਪਕਾ ਲਾ, ਪਕਾ ਲਾ, ਜਿੱਦੇ ਸਾਡੇ ਪੰਦਰਾਂ ਵੱਢੇ ਗਏ ਵੱਢੇ ਸੀ, ਆਪੇ ਪਕਾ ਲੂੰਗਾ।
ਠੀਕ ਹੈ, ਪੰਜਾਂ ਦੀਆਂ ਇਹਨਾਂ ਨੂੰ ਕਰ ਦੇ।
ਕਿਉਂ, ਕੀ ਗੱਲ? ਕੀ ਗੱਲ ਆ?
ਨਾ ਬਈ।
ਤੇਰੇ ਤੇਰਾ ਚੌਥਾ ਹਿੱਸਾ ਵੱਢਦੇ ਆ ਨਾ ਉਹ, ਤੇਰੇ ਹਿੱਸੇ ਤੇਰੇ
ਮੇਰਾ ਹਾਲ ਹਾਏ ਉਹ ਮੈਂ ਹਜਵਾਨ ਚ ਚੌਥਾ ਹਿੱਸਾ ਆਇਆ।
ਤੇਰੇ ਹਿੱਸੇ ਦੇ ਪੰਜ ਕਿੱਲੇ ਜਿਹੜੇ ਤੁਹਾਡੇ ਹਿੱਸੇ ਹੁੰਦੇ ਆ, ਉਹ ਵੱਢਦੇ ਆ, ਤੇ ਸਿੱਧੀ ਹੋ ਕੇ ਰੋਟੀਆਂ ਪਕਾ ਲਾ ਉੱਠ ਕੇ। ਤੇ ਮੈਨੂੰ ਬਾਹਲੀ, ਹਾਂ, ਬਕਵਾਸ ਜੀ, ਮੈਨੂੰ ਬਾਹਲੀ ਚੰਗੀ ਨਹੀਂ ਲੱਗਦੀ।
ਫਿਰ ਅਮਨ ਹਿੱਸੇ ਤਾਂ ਬਈ ਆਈ ਮੰਗਦੇ ਆ।
ਤੂੰ ਚੁੱਪ ਕਰ ਜਾ ਨੀ, ਤੂੰ ਵਿੱਚ ਹਿੱਸਾ ਲੈ ਲੈਣੀ।
ਕਿਉਂ ਚੁੱਪ ਕਰੇ? ਕਿਉਂ ਚੁੱਪ ਕਰੇ? ਤੂੰ ਚੁੱਪ ਤੂੰ ਚੁੱਪ
ਜਾ ਕੇ ਪੰਜਾਂ ਬੰਦਿਆਂ ਦੀਆਂ ਰੋਟੀਆਂ ਲਾ ਲਾ।
ਕਿਉਂ ਲਾਵਾਂ?
ਕਰਦੀ? ਤੂੰ ਚੁੱਪ
ਹਾਂ।
ਆ ਵੇ, ਇਹਨੇ ਫੋਨ ਚੱਕਿਆ, ਇਹਨੂੰ ਕਹਿ ਦੇ।
ਕਰਦੀ? ਚੱਕੂਗੀ, ਫੜ ਪ੍ਰੀਤੀ ਪੈਪ ਮੁੰਡੇ ਤੋਂ।
ਮੈਂ ਤਾਂ ਦੇਖਣਾ ਹੀ ਆ ਬਈ, ਮੈਂ ਤਾਂ ਵਿਹਲੀ ਆ ਜਾ।
ਖੜੀ ਹੋ ਜਾ ਤੂੰ।
ਤੂੰ ਕਾਹਦੇ ਰੋਏਂਗੀ?
ਮੈਂ ਤਾਂ ਆਪ ਸੌਂ ਦਸ ਮਿੰਟ।
ਪੈ ਜਾ, ਪੈ ਜਾ,
ਤੁਹਾਡੇ ਵੀ ਵੱਜਦੇ ਆ। ਚਲੋ
ਤੇ ਮੈਂ ਤਾਂ ਸਾਰਾ ਕੰਮ ਕਰਕੇ ਬੈਠੀ ਆ।
ਪੈ ਜਾ।
ਚੱਲ ਉੱਠ ਕੇ ਨਾ ਪੰਜਾਂ ਬੰਦਿਆਂ ਦੀਆਂ ਰੋਟੀਆਂ ਤੂੰ ਲਾ ਦੇ ਪਾਉਣੀਆਂ।
ਜਿੱਦੇ ਸਾਡਾ ਹਿੱਸਾ ਆਊਗਾ ਨਾ, ਅਸੀਂ ਵੱਢ ਲਾਂਗੇ। ਚੱਲ ਖੜੀ ਹੋ ਇੱਥੇ।
ਜ਼ਿਆਦਾ ਭੈਣੇ, ਐਵੇਂ ਮੇਰੀ ਨੀਂਦ ਖਰਾਬ ਕੀਤੀ ਆ।
ਜਾ ਬਈ ਆਪਦਾ ਤੁਰਦੀ ਲੱਗ, ਤੁਰਦੀ ਲੱਗ।
ਮੈਂ ਤਾਂ ਪੰਜਾਂ ਬੰਦਿਆਂ ਦੀਆਂ ਰੋਟੀਆਂ ਪਕਾਉਣੀਆਂ ਤੇ ਪੰਜਾਂ ਦੀਆਂ ਉੱਥੇ ਆ ਜੀ।
ਮੇਰੇ ਵੱਲੋਂ ਤਾਂ ਇੱਕ ਦੀ ਵੀ ਨਾ ਪਕਾ।
ਆਪਾਂ ਨੂੰ ਕੀ ਬੋਲਾ ਇਹਦੇ ਫਿਰੂਗਾ ਵੀ ਉਹਦੇ
ਆ ਪਈ।
ਆਪੇ ਉਹ ਕੈਨੇਡਾ ਜਾਊਗਾ ਫੋਨ।
ਪਈ ਨਾ, ਅਸੀਂ ਤਾਂ ਮੈਨੂੰ ਫੋਨ ਲਾ ਕੇ ਦੇ ਮੁੰਡੇ ਹਿੱਸੇ ਭਾਲ ਦੀ।
ਉਹ ਸੁੱਤਾ ਪਿਆ, ਮੈਂ ਪੁੱਛਿਆ ਤੇ।
ਕੋਈ ਨਹੀਂ, ਉੱਠ ਖੜੂਗਾ ਭਾਬੀ ਦਾ ਫੋਨ ਸੁਣ ਕੇ ਤਾਂ।
ਆਹੋ, ਭਾਬੀ ਦਾ ਤੇ ਚਮਚਾ ਉਹ।
ਚਮਚਾ ਹੀ ਆ, ਤੂੰ ਕੜਛੀ ਬਣ ਜਾ, ਤੈਨੂੰ ਬਣਨਾ ਵੀ ਨਹੀਂ ਆਉਂਦਾ ਭਾਬੀ।
ਮੈਂ ਤਾਂ ਕੋਈ ਕੜਛੀ ਨਹੀਂ ਬਣਦੀ ਤੇਰੀ, ਮੈਨੂੰ ਕੀ ਲੋੜ ਆ?
ਹਾਂ, ਬਣਦੀ ਨਹੀਂ ਕੜਛੀ ਮੇਰੀ। ਉੱਠ ਕੇ ਖੜੀ ਹੋ ਜਾ ਕੁੜੀ।
ਫਿਰ ਰੋਟੀ ਤਾਂ ਅਮਨ ਪਕਾਉਣੀ ਪਊਗੀ, ਫਿਰ ਐਵੇਂ ਉਹ ਕਰੀ ਜਾਂਦੀ ਆ।
ਜਾ ਜਾ, ਮੈਨੂੰ ਸੁਣਿਆ ਨਾ ਮੈਂ ਫਿਰ ਲਾ ਲਾ।
ਨਹੀਂ ਸੌ ਜਾਂਦੇ ਮੈਨੂੰ ਤੂੰ ਜਾਂਦਾ ਰੋਟੀਆਂ ਹੀ ਆ, ਚੌਥੇ ਹਿੱਸਾ ਤੇਰਾ ਪਕਾ ਜਾ ਕੇ।
ਮੈਂ ਤਾਂ ਦੱਸ ਆਪਾਂ ਕਰ ਹੀ ਦਵਾਂ, ਪਕਾਈ ਦਵਾਂ ਮੈਨੂੰ ਤਾਂ
ਹਾਂ।
ਆਪਦਾ ਹੀ ਕਰ ਸਿਆਪਾ, ਸਾਡਾ ਕਿਉਂ ਕਰਦੀ ਆ?
ਸਾਡਾ ਕਿਉਂ ਕਰਦੀ ਆ?
ਲੈ ਕੋਈ ਹਾਲ ਆ?
ਹਾਂ, ਨਾਲੇ ਤਾਂ ਹਿੱਸੇ ਮੰਗਦੀ, ਨਾਲੇ ਸਿਆਪੇ ਆਂਦੀ ਆ।
ਹਾਂ।
ਕਿਸੇ ਦਾ ਫਿਰ ਪੁੱਤ ਹੀ ਮਿਲਦੇ ਹੁੰਦੇ।
ਰਲੀਆਂ ਤਿੰਨੇ ਇੱਕੋ ਜਿਹੀਆਂ ਇਹ।
ਰਲਾਈਆਂ ਤੂੰ,
ਰਲਾਂਗੇ ਭਾਈ।
ਜਾਵੜ ਜਾਵੜ,
ਤੈਨੂੰ ਵੀ ਰੱਖਿਆ ਸੀ ਅਸੀਂ ਤਾਂ, ਤੈਨੂੰ ਵੀ
ਹਾਂ।
ਅੱਗੇ ਤੂੰ ਲਿਆਈ।
ਰੱਖਿਆ ਸੀ, ਤੈਨੂੰ ਵੀ ਰੱਖਿਆ ਸੀ, ਤੂੰ ਨਹੀਂ ਰਹੀ। ਰਲੀਆਂ ਇਹ, ਤੂੰ ਰਲੇ ਰਲਦੀ ਐ ਸਾਡੇ, ਭਾਲਦੀ ਐ ਹਿੱਸੇ ਇਹ।
ਚੱਲ ਚੁੱਪ ਕਰ ਜਾ ਧੀ, ਤੂੰ ਕਿਉਂ ਬਲੱਡ ਵਧਾਇਆ, ਆਪੇ ਲਾਵੇ ਨਾ ਲਾਵੇ।
ਚੱਲ ਚੁੱਪ ਕਰ ਜਾ ਮਨਪ੍ਰੀਤ, ਹੁਣ ਨਾ ਬੋਲੀ।
ਚੁੱਪ ਹੀ ਆ ਮੈਂ ਤਾਂ।
ਹਾਏ ਰੱਬਾ, ਕਿੰਨੀ ਗਰਮੀ ਹੈ ਰਸੋਈ 'ਚ।
ਮੈਂ ਤਾਂ ਟੌਰ ਮਾਰ ਕੇ ਨਵੇਂ ਕੱਪੜੇ ਪਾ ਕੇ ਬੈਠੀ ਸੀਗੀ। ਮਸ਼ੀਨ ਵਾਲੇ ਨੇ ਵੀ ਅੱਜ ਹੀ ਆਉਣਾ ਸੀਗਾ, ਖਰਾਬ ਵੀ ਅੱਜ ਹੀ ਹੋਣੀ। ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਕਿ ਇਹਨੇ ਚੌਥਾ ਹਿੱਸਾ ਮੰਗ ਲਿਆ। ਐ ਨਹੀਂ ਕੋਲੋਂ ਚੱਲ ਕੋਲੋਂ ਚਾਹ ਪਾਣੀ ਧਰ ਦਿੰਦੀ। ਬਾਹਲੀ ਗਰਮੀ ਆ, ਗਾਹਾਂ ਜਾਣਾ ਦੀਆਂ ਰੋਟੀਆਂ ਕਿਹੜਾ ਪਕਾਉਣੀਆਂ ਸੌਖੀਆਂ। ਵਧੀਆ ਸੀ ਪਹਿਲਾਂ ਰਲ ਕੇ ਕੰਮ ਕਰੀ ਜਾਂਦੀਆਂ ਸੀ, ਆ ਚੌਥੇ ਹਿੱਸੇ ਨੇ ਤਾਂ ਮੈਨੂੰ ਮਾਰ ਹੀ ਦਿੱਤਾ। ਚੱਲ ਕੋਈ ਨਹੀਂ, ਜਿੱਦਣ ਇਹਨਾਂ ਦੀ ਮਸ਼ੀਨ ਲੱਗੀ ਤਾਂ ਮੈਂ ਵੀ ਨਹੀਂ ਉੱਠੂ, ਆਪੇ ਪਕਾਉਣ। ਚੱਲ ਇਹ ਤਾਂ ਤਿੰਨ ਜਾਣੀਆਂ ਰਲ ਕੇ ਕਰ ਲੈਣਗੀਆਂ, ਇਹਨਾਂ ਨੂੰ ਤਾਂ ਕੀ ਆ, ਪੰਦਰਾਂ ਕਿੱਲੇ ਕਹਿੰਦੇ ਆ। ਆ ਮੇਰੀ ਵਾਰੀ ਆ, ਮੇਰੇ ਬਾਂਹ 'ਚ ਆਣ ਕੇ ਖਰਾਬ ਹੋਣੀ ਸੀ ਮਸ਼ੀਨ।
ਕੀ ਬੜਬੜ ਕਰੀ ਜਾਨੀ ਆ? ਸੌਖੀ ਹਿੱਸਾ ਲੈਣਾ ਨੀ? ਹਿੱਸਾ ਭੈਣੇ ਚੌਥਾ ਲੈ ਲਾ, ਸੌਖਾ ਮਿਲ ਜਾਂਦਾ ਹਨਾ। ਹੁਣ ਨਹੀਂ ਬੋਲਦੀ, ਪਤਾ ਨਾ ਲੱਗਿਆ ਪਤਾ ਹਿੱਸਿਆਂ ਦਾ। ਹੁਣ ਹਿੱਸਾ ਲਈ ਤੂੰ, ਸਵਾਰ ਕੇ ਦੇਉਂ ਤੈਨੂੰ ਮੈਂ। ਕਰਿਆ ਮੂੰਹ ਪਾਸੇ ਦੂਜੇ। ਵਧੀਆ ਸੀ, ਜ- ਜਠਾਣੀਆਂ ਦੇ ਸਿਰ ਤੇ ਕਰਦੀ ਸੀ ਐਸ਼। ਆਪ ਹੀ ਔਖੀ ਹੋਈ ਆ, ਸਾਨੂੰ ਕੀ ਹੁਣ।
ਹਾਏ, ਆਵਾਜ਼ ਦੇਤੀ, ਬਾਈ ਜੀ ਤਾਂ ਲੱਗਦਾ ਆ ਗਏ। ਮੇਰੇ ਤੋਂ ਤਾਂ ਹਜੇ ਰੋਟੀਆਂ ਨਹੀਂ ਪੱਕੀਆਂ। ਹਾਏ ਓ ਰੱਬਾ, ਕੀ ਕਰੂੰਗੀ? ਕਿ ਦੀਦੀ ਨੂੰ ਆਵਾਜ਼ ਮਾਰਾਂ, ਫੇਰ ਬੋਲੂਗੀ। ਹਾਏ, ਛੇਤੀ ਕਰਾਂ ਤੇ ਚਾਹ ਵੀ ਪੀ ਵਾਲੀ ਦੁੱਧ।
ਨੀ ਅਮਨ।
ਹਾਂਜੀ ਦੀਦੀ।
ਨੀ ਵਾਖਰੂ, ਤੇਰੀ ਬੋਲੀ ਚ ਇੰਨੀ ਮਿਠਾਸ ਕਿੱਥੋਂ ਆ ਗਈ ਹੈ? ਮੇਰੀ ਗੱਲ ਸੁਣ।
ਹਾਂਜੀ ਦੀਦੀ।
ਹਿੱਸਾ ਪੂਰਾ ਪੂਰਾ ਆਈ ਜਾਂਦਾ ਕਿ ਵੱਧ ਵੀ ਲੈਣਾ?
ਨਹੀਂ, ਮੈਨੂੰ ਨਹੀਂ ਹਿੱਸਿਆਂ ਦੀ ਲੋੜ।
ਨਾ ਨਾ, ਦੱਸ ਦੇ।
ਨਹੀਂ ਨਹੀਂ, ਮੈਨੂੰ ਹਿੱਸਿਆਂ ਦੀ ਨਹੀਂ ਲੋੜ, ਮੈਨੂੰ ਪਾਣੀ ਦੀ ਘੁੱਟ ਲਿਆ ਕੇ ਦੇਣੀ ਤਾਂ ਲਿਆ ਦੇ ਦੀਦੀ।
ਭੈਣੇ, ਲੈ ਆ ਪਾਣੀ ਪੂਣੀ ਦੀ ਘੁੱਟ। ਹਾਂ।
ਲਿਆ ਦੋ ਖਾਂ ਦੀਦੀ, ਐਂ ਕਾਹਤੋਂ ਕਰਦੇ ਆ?
ਨਾ ਨਾ ਭੈਣੇ, ਨਾ।
ਮਰਜ਼ੀ ਪੰਗਾ ਹੀ ਲੈ ਲਿਆ, ਚੌਥਾ ਹਿੱਸਾ ਮੰਗ ਕੇ ਮੇਰੇ ਪੇਸ਼ ਆ ਗਈ। ਸ਼ਿਖਰ ਦੁਪਹਿਰ ਲੱਗੀ ਪਈ ਹੈ ਤੇ ਬੋਕਰ ਮੇਰਾ ਹਿੱਸਾ ਛੱਡ ਪਾਸਾ ਛੱਡਤਾ ਇੱਕ ਆਪੇ ਮਾਰ ਗਈ।
ਮਸਾਂ ਹੀ ਮੁੱਕ ਗਿਆ ਬੋਕਰ ਸਾਡਾ।
ਕੀ ਹੋ ਗਿਆ ਅਮਨ, ਬੜੀ ਔਖੀ ਹੋਈ ਫਿਰਦੀ ਆ।
ਤੇਰਾ ਸਿਰ ਹੋ ਗਿਆ।
ਹਾਏ ਹਾਏ, ਇੰਨੀ ਗਰਮੀ, ਕੀ ਹੋ ਗਿਆ? ਬਿਊਟੀ ਖਰਾਬ ਹੋ ਗਈ?
ਆਹੋ ਹੋ ਗਈ।
ਕੋਈ ਨਹੀਂ ਬੁਗੇ, ਚੌਥੇ ਹਿੱਸੇ ਦਾ ਇਹ ਨਤੀਜਾ ਹੁੰਦਾ।
ਚੰਗਾ ਕੋਈ ਨੀ। ਤੁਹਾਨੂੰ ਜ਼ਿਆਦਾ ਹੀ ਨਹੀਂ ਖੰਭ ਲੱਗਿਆ ਕਿਤੇ?
ਹਾਂ।
ਹਾਂ, ਚੜੀਆਂ ਮਨਪ੍ਰੀਤ ਦੀ ਉਂਗਲਾਂ ਤੇ ਖੜ ਜੋ, ਤੁਹਾਨੂੰ ਮੈਂ ਲੋਟ ਕਰੂ। ਆ ਤੁਹਾਡੀ ਦੂਜੇ ਤੀਜੇ ਹਿੱਸੇ ਦੀ ਬੋਕਰ ਰੁਪਈਆ ਮਾਰ ਲਓ।
ਤੇ ਬਈ ਤੂੰ ਪਿਆਰ ਨਾਲ ਰਹਿ ਪੈਂਦੀ ਸਾਡੇ ਨਾਲ।
ਕੋਈ ਨਹੀਂ, ਪਿਆਰ ਤੁਹਾਨੂੰ ਹੁਣ ਮੈਂ ਦੱਸੂ, ਤੁਹਾਡੇ ਤਿੰਨਾਂ ਚ ਐਣਾ ਨਾ ਕੀਤੀ ਤੇ ਤੂੰ ਵੇਖੀ।
ਤੂੰ ਹੀ ਅਸੀਂ ਨਹੀਂ ਹੁੰਦੀਆਂ।
ਇਹ ਤਾਂ ਤੁਸੀਂ ਹੁਣੇ ਦੇਖੋ, ਦਸ ਮਿੰਟ ਖੜ ਜਾਓ।
ਰੁ-
ਗਰਮੀ ਕਿੰਨੀ ਬਾਹਰ ਹੋਈ ਪਈ ਆ। ਮੈਂ ਤਾਂ ਪੈਣੀ ਆ ਦਸ ਮਿੰਟ ਦੇਖ ਲਈਏ, ਦਸ ਮਿੰਟ।
ਐ ਪੈ ਗਈ ਮਹਾਰਾਣੀ?
ਹਾਂ ਦੀਦੀ, ਪੈ ਗਈ।
ਪੈ ਗਈ। ਹਜੇ ਤਾਂ ਬੌਕਰ ਹੀ ਮਾਰੀ ਆ, ਹੋਰ ਕੀਤਾ ਵੀ ਕੀ ਆ? ਹਜੇ ਤਾਂ ਸਿਰ 'ਚ ਪੂਣੀ ਨੀ ਕੱਤੀ ਬਿੱਲਾ ਤੂੰ, ਪਹਿਲਾਂ ਹੀ ਤੇਰੀ ਢੂਹੀ ਆਕੜਨ ਲੱਗ ਗਈ ਹੈ। ਹੋਰ ਲੈਣਾ ਹਿੱਸਾ ਤਾਂ ਦੱਸ।
ਨਹੀਂ ਦੀਦੀ, ਮੈਂ ਨਹੀਂ ਲੈਣਾ।
ਹੂੰ, ਤੇ ਨਾ ਮੱਝਾਂ ਨੂੰ ਉਸਤਾਦ ਦੇ ਪੱਠੇ ਪਾ ਤੇ, ਤੇਰੀ ਵੈੜੀ ਜੀ ਰਹਿੰਦੀ ਆ, ਪੱਠੇ ਪਾਇਆ ਉਹਨੂੰ।
ਕੋਈ ਨਹੀਂ, ਬਾਅਦ।
ਆ ਪੈ ਗਈ ਮਹਾਰਾਣੀ ਬਣ ਕੇ।
ਉਹ ਮੈਂ ਤਾਂ ਕਦੇ ਇੰਨਾ ਕੰਮ ਹੀ ਨਹੀਂ ਕੀਤਾ ਸੀਗਾ। ਕਦੇ ਤਾਂ ਮੈਨੂੰ ਬੈਠੀ ਨੂੰ ਚੀਜ਼ ਦੇ ਦਿੰਦੀਆਂ ਸੀਗੀਆਂ, ਕਹਿ ਦਿੰਦੀਆਂ ਸੀ ਚੱਲ ਨਿਆਣੀ ਆ। ਤੇ ਮੈਂ ਤਾਂ ਆਪ ਹੀ ਗਲਤੀ ਕਰ ਲਈ ਚੌਥਾ ਹਿੱਸਾ ਮੰਗ ਕੇ। ਚੱਲ ਮੈਂ ਗਲਤੀ ਹੋ ਗਈ ਮੇਰੇ ਤੋਂ ਤਾਂ ਬਾਹਲੀ ਵੱਡੀ। ਹੁਣ ਵਿਹੜੇ ਨੂੰ ਪੱਠੇ ਤਾਂ ਪਾਉਣੇ ਪੈਣਗੇ। ਚੱਲ ਹੁਣ ਪੱਠੇ ਤਾਂ ਪਾ ਕੇ ਆਵਾਂ।
ਕਿਵੇਂ ਚੌਥਾ ਹਿੱਸਾ ਕੀ ਕਰਦਾ?
ਹਾਂ ਦੀਦੀ।
ਕੀ ਕਰਦਾ ਚੌਥਾ ਹਿੱਸਾ?
ਆਹ ਬੈਠ ਨੂੰ ਪੱਠੇ ਦੀ ਪਾਉਂਦੀ ਸੀ, ਉਹ ਕੋਮਲ ਦੀਦੀ ਕਹਿ ਕੇ ਗਈ ਸੀ।
ਅੱਛਾ, ਤੇ ਮੈਂ ਤੈਨੂੰ ਆਇਆ ਨਹੀਂ ਆ, ਅਸੀਂ ਚੱਲੇ ਸ਼ਾਪਿੰਗ ਕਰਨ ਤਿੰਨੇ, ਤੇ ਆਪਦੇ ਚੌਥੇ ਹਿੱਸੇ ਦਾ ਘਰੇ ਧਿਆਨ ਰੱਖ ਲਈ।
ਹਾਂ। ਹਾਂ ਦੀਦੀ। ਹਾਂਜੀ।
ਸਾਡੇ ਤਿੰਨ ਹਿੱਸਿਆਂ ਦਾ ਤਾਂ ਨਾ ਰੱਖੀ, ਪਰ ਆਪਦੇ ਚੌਥੇ ਹਿੱਸੇ ਦਾ ਜ਼ਰੂਰ ਧਿਆਨ ਰੱਖ ਲਈ, ਚੰਗਾ ਘਰੇ ਵੀ ਕੋਈ ਤੇਰੇ ਚੌਥੇ ਹਿੱਸੇ 'ਚ ਕੋਈ ਆ ਨਾ ਜਾਵੇ, ਤੇ ਨਿਗਾਹ ਰੱਖ ਲਈ ਭੈਣ ਬਣ ਕੇ।
ਉਹ ਤਾਂ ਕੋਈ ਨਹੀਂ। ਹਮ, ਠੀਕ ਹੈ ਦੀਦੀ। ਤੁਸੀਂ ਕਿੱਥੇ ਚੱਲੇ ਦੀਦੀ?
ਅਸੀਂ ਤਾਂ ਵੀ ਸ਼ਾਪਿੰਗ ਕਰਨ ਜਾਂਦੀਆਂ ਤੇ ਕੱਪੜੇ ਲੈ ਕੇ ਆਉਣੇ ਸਿਆਲ ਵਾਲੇ।
ਮੈਨੂੰ ਵੀ ਲਿਆ ਦਿਓ ਇੱਕ ਸੂਟ।
ਕੋਈ ਨਹੀਂ, ਚੌਥੇ ਹਿੱਸੇ ਦੀ ਚੁੰਨੀ ਲਿਆ ਦਿਆਂਗੇ ਤੈਨੂੰ।
ਸੂਟ ਹੀ ਲਿਆ ਦਿਓ ਪੂਰਾ।
ਬਿੱਲੋ, ਚੌਥਾ ਹਿੱਸਾ ਮਿਲੂਗਾ, ਘਰ ਚੋਂ ਸਾਂਝੇ ਚ ਬਣਾਉਣ ਲੱਗੇ ਆ।
ਤੇ ਸੂਟ ਸੂਟ ਲਿਆ ਦੀ ਕੱਲਾ, ਚੁੰਨੀ ਨਾਲ ਲਿਆ ਕੇ ਦੇਈਂ।
ਅਸੀਂ ਸੂਟ ਲਿਆਵਾਂਗੀਆਂ, ਤੈਨੂੰ ਚੁੰਨੀ ਮਿਲੂਗੀ ਚੌਥੇ ਹਿੱਸੇ ਦੀ।
ਚਲੋ ਕੋਈ ਨੀ, ਉਹ ਤੁਹਾਡੀ ਮਰਜ਼ੀ, ਮੈਂ ਇਹਨਾਂ ਤੋਂ ਪੈਸੇ ਪਵਾ ਲੂੰਗੀ।
ਇਹਨਾਂ ਤੇ ਕਿਉਂ ਪਵਾ ਲੇਂਗੇ? ਇਸੇ ਨਹੀਂ ਪਾਏ ਸਾਨੂੰ ਵੀ ਭਾਬੀ ਲੀੜੇ ਬਣਾ ਲਏ।
ਕੋਈ ਨੀ, ਮੈਂ ਵੀ ਕਰਦੀ ਹਾਂ ਫਿਰ।
ਫਿਰ ਅਮਨ ਨੂੰ ਆਦਾ ਚੌਥੇ ਹਿੱਸੇ ਤੇ ਲੈ ਦੇ ਜੀ।
ਆਏਂ ਤੂੰ ਫੋਨ ਕਿਵੇਂ ਕਰ ਲੇਂਗੀ ਹੁਣ? ਧਿਆਨ ਰੱਖੀ ਘਰੇ, ਇੱਧਰ ਉਧਰ ਨਾ ਹੋ ਜੇ ਕੋਈ ਚੀਜ਼।
ਆਦਾ ਰੱਖ ਲਈ। ਚਲੋ ਕੋਈ ਨਹੀਂ ਦੀਦੀ, ਰੱਖ ਲੂੰਗੀ।
ਨਹੀਂ, ਬਾਹਲੀ ਗਰਮੀ ਸੀ ਬਾਜ਼ਾਰ 'ਚ ਤਾਂ
ਤੇ ਹੋਰ
ਹੋਰ
ਪ੍ਰੀਤੀ, ਹਨਾ? ਮੇਰੀ
ਅੱਗ ਲੱਗੀ।
ਹੋਰ ਅੱਜ ਤਾਂ ਮੈਂ ਇੰਸਟਾਗ੍ਰਾਮ ਵੀ ਨਹੀਂ ਵੇਖਿਆ।
ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਤਾਂ ਗੱਲ ਸੁਣ ਲਓ।
ਇੱਕ ਤਾਂ ਰੇਟਾਂ ਨੂੰ ਦੇਖ ਦੇਖ ਅੱਗ ਲੱਗਦੀ ਸੀ।
ਉੱਥੇ ਜਾ ਸੁਣੋ ਨੀ ਆਣਾ ਪਲ ਘੋਲਾਂਗਾ ਜਾ ਕੇ, ਚੰਗਾ?
ਹਾਂ,
ਚਲ ਆਹੋ।
ਇਹ ਫਿਰ ਤੇਰੇ ਕਮਰੇ 'ਚ ਹੀ ਰੱਖ ਲਾ, ਉੱਥੇ ਨਹੀਂ ਜਾਂਦੀ।
ਉੱਥੇ ਮੈਂ ਰੱਖ ਲੂੰਗੀ ਉਹਨੂੰ, ਆਪਾਂ ਮਗਰੋਂ ਦੇਵਾਂਗੇ।
ਤੇਰੇ ਕਮਰੇ 'ਚ ਤਾਂ ਜਮਾਂ ਹੀ ਨਹੀਂ ਜਾਂਦੀ ਹਜੇ, ਸਾਡੇ ਤਾਂ ਆ ਵੀ ਜਾਂਦੀ ਮਾੜਾ ਮੋਟਾ।
ਚੱਲ ਤੇ ਹੋਰ, ਇਹ ਤਾਂ ਡਰਦੀ ਆ ਹਜੇ ਮਾੜਾ ਮੋਟਾ।
ਬੁਆਲਾ ਚੱਲਦੀ ਇਹਦੇ ਤੋਂ।
ਤੇ ਹੋਰ। ਓਹੋ,
ਚਲਾ ਕੇ ਰੱਖਣਾ ਪੈਂਦਾ ਭੈਣੇ, ਆਏ ਤਾਂ ਫਿਰ ਲੋਟ ਨਹੀਂ ਆਉਣਾ ਕੰਮ, ਫਿਰ ਵੱਡੇ ਬੰਦੇ ਨੂੰ ਕਬੀਲਦਾਰੀ ਤਾਂ ਚੱਕਣੀ ਪੈਂਦੀ।
ਗਈ ਪਤਾ ਨਹੀਂ ਕਿੱਧਰ ਨੂੰ ਆ। ਲੈ।
ਓਹੋ, ਕੰਮ ਕਰਦੇ ਨਹੀਂ ਪਈ ਹੋਣੀ ਵੀ। ਚੱਲ ਕੋਈ ਨੀ। ਪ੍ਰੀਤੀ, ਹੁਣ ਤੂੰ ਐਂ ਕਰ, ਪਾਣੀ ਲੈ ਆਈ, ਚੰਗਾ?
ਹੋਰ
ਲਿਆ ਦੇਣੀ
ਹਾਂ, ਪ੍ਰੀਤੀ ਨਿਕਲ ਜਾ ਕੋ ਫੋਨ ਚੋਂ।
ਆ, ਇੱਕ ਮਿੰਟ ਹੀ ਬਸ। ਚੱਲ ਬਸ ਹੁਣ।
ਪਾਣੀ ਲਿਆ ਤੇ ਚਾਹ ਫਿਰ ਕੋਈ ਨਹੀਂ ਕਰ ਲਾਂਗੇ ਫਰੈਸ਼ ਹੋ ਕੇ, ਠੀਕ ਹੈ ਨਾ?
ਲਿਆ ਦੇਣੀ ਆ।
ਵੇਖ ਭਾਂਡੇ ਭੰਨੀ ਜਾਂਦੀ ਕਿਵੇਂ, ਪਤਾ ਨਹੀਂ ਕੀ।
ਹੋਰ ਕੀ।
ਉਹਨੂੰ ਦੇਖਾ ਲੱਗਿਆ ਪਿਆ ਨਾ, ਹੈ ਨਹੀਂ ਘਰੇ।
ਹਾਂ ਹਾਂ,
ਚੱਲ ਮੈਂ ਲਿਆਉਣੀ ਆ ਪਾਣੀ।
ਸਾਹ ਤਾਂ ਲੈ ਲਾ ਭੈਣੇ, ਕੇਰਾ ਖੜ ਜਾ, ਸਾਹ ਲੈ ਲਾ।
ਨਹੀਂ, ਉਰੇ ਆ ਪਹਿਲਾਂ। ਹਾਂ,
ਹੁਣ ਗਰਮੀ ਚ ਆਏਗਾ ਬਿਮਾਰ ਹੋਣਾ, ਠੰਡਾ ਪਾਣੀ ਪੀ ਕੇ।
ਹੋਰ ਕੀ ਆ।
ਊਂ ਤਾਂ ਇਹਨੂੰ ਮੈਂ ਕਿਹਾ ਸੀ ਮੈਂ ਕਿਹਾ ਤੂੰ ਪਾਣੀ ਲੈ ਆਈ।
ਆਹੋ,
ਉਹਨੂੰ ਪਤਾ ਤਾਂ ਲੱਗ ਗਿਆ ਹੁਣ ਆ ਗਈ।
ਲੱਗੀ ਜਾਵੇ।
ਆਪਾਂ ਨੂੰ ਕੀ।
ਤੇ ਆਹ ਤਾਂ ਲੁਕੋਇਆ ਨਹੀਂ,
ਹਾਂ
ਲਕੋਇਆ ਹੀ ਆ ਬਸ, ਐਡੀ ਨਿਗਾਹ ਨਹੀਂ ਹੈਗੀ ਤੇ ਆਪਣੇ ਕੋਲੇ ਆਉਂਦੀ ਨਹੀਂ, ਆਪਣੇ ਕੋਲੇ ਕੀ
ਪਿੱਛੇ ਰੱਖ ਲਾ।
ਹਾਂ,
ਲੈਣਾ ਉਹਨਾਂ ਨੇ, ਆਪਣੇ ਕੋਲੇ ਕੀ ਲੈਣਾ ਉਹਨਾਂ ਨੇ।
ਅਗਲੀ ਆਪਦੇ ਚੌਥੇ ਚੌਥੇ ਹਿੱਸੇ 'ਚ ਰਹਿੰਦੀ ਆ, ਆਪਣੇ ਕੋਲ ਨਹੀਂ ਆਉਂਦੀ।
ਕੱਲ ਪਤਾ ਮੈਂ ਉੱਥੇ ਸ਼ੈਂਕ ਕੋਲੇ ਖੜੀ ਸੀ ਤੇ ਮੈਂ ਛੇੜ ਬੈਠੀ, ਪੂਰੀ ਸਤੀ ਪਈ ਸੀ ਉਹ ਤਾਂ।
ਹਾਂ,
ਸਤੀ ਰਵੇ ਨਹੀਂ ਆ। ਵੇਖੀ ਦੁਕਾਨ ਵਾਲੇ ਨੂੰ ਐ ਨਹੀਂ ਵੀ ਉਹ ਵਿੱਚ ਪਾ ਕੇ ਦੇ ਦਿਆਂ ਹਨਾ।
ਲੋ ਦੱਸ।
ਲਫਾਫੇ 'ਚ ਵੀ ਕਾਲ ਬਾੜੀ ਕਰ ਦੇਣਾ ਭੈਣੇ।
ਲੈ ਆ ਨੀ ਫੇਰ ਸੋਹਣਾ ਸੂਟ ਤੇਰਾ।
ਆਹੋ, ਸੋਹਣਾ।
ਵੇਖ ਨੀ ਪ੍ਰੀਤੀ, ਤੂੰ ਵੀ ਆਪਦਾ ਸੂਟ ਵੇਖ ਲਾ।
ਸੋਹਣਾ।
ਉੱਥੇ ਤਾਂ ਨਾ ਲੈਟ ਦੀ ਚਮਕ ਜੀ ਹੋਰ ਹੀ ਲੱਗਦੀ ਆ ਭਾਈ ਮੈਨੂੰ ਤਾਂ, ਹਨਾ?
ਹੋਰ ਹੀ ਲੱਗਦੇ ਆ ਤੇ ਹੋਰ
ਉਹਦੇ ਤਾਂ ਆਇਆ ਤੇ ਪਤਾ ਨੀ।
ਮੈਂ ਕਿਹਾ ਆਹ ਵਾਲੇ ਕਲਰ ਦੀ ਬਾੜੀ ਰੀਸ ਸੀਗੀ।
ਨਹੀਂ, ਮੈਂ ਤਾਂ ਆਹ ਲਿਆਈ ਕਿਤੇ ਉੱਚੇ ਨੀਵੇਂ ਥਾਂ ਪੈ ਜਾਂਦਾ।
ਹਾਂ,
ਮੈਂ ਤਾਂ ਗੂੜੇ ਗੂੜੇ ਜਿਹੇ ਤਾਂ ਬਾਹਲੇ ਆ ਮੇਰੇ ਕੋਲ, ਹਨਾ?
ਤੇ ਹੋਰ।
ਸੋਹਣਾ ਲੱਗੂਗਾ ਤੁਹਾਡੇ ਤੇ।
ਹਾਂ, ਕੋਈ ਨੀ, ਐ ਤਾਂ ਕੁਛ ਫੇਰ ਬਣਾ ਲਾਂਗੇ।
ਮੈਨੂੰ ਤਾਂ ਆਹੀ ਰੰਗ ਸੋਹਣਾ ਲੱਗਦਾ।
ਹਾਂ, ਕੋਈ ਫੇਰ ਬਣਾ ਲਾਂਗੇ, ਕੋਈ ਆਪਣਾ ਕਿਹੜਾ ਇੱਥੇ।
ਹਾਂ, ਆਹੋ।
ਆ ਗਈ ਦੀਦੀ।
ਹੈ,
ਹਾਏ, ਬੱਦਲ ਵੇਖ ਕੇ ਆ ਕਿਤੇ ਸੂਰਜ ਤਾਂ ਨਹੀਂ ਛੁਪ ਗਿਆ?
ਆਹ ਕਮਾਲ ਹੋ ਗਈ।
ਹਾਂ, ਧੁੱਪ ਤਾਂ ਬਹੁਤ ਖੜੀ ਕੋਮਲ।
ਨਾ ਭੈਣੇ, ਧੁੱਪ ਤਾਂ ਬਹੁਤ ਆ।
ਅੱਜ ਦਿਨ ਕਿੱਧਰੋਂ ਚੜ ਗਿਆ ਹੈ?
ਆ ਪਾਣੀ ਲਓ ਤੁਸੀਂ।
ਹਾਏ, ਸੂਰਜ ਭੈਣੇ ਕੁਛ ਪਾ ਕੇ ਤਾਂ ਨਹੀਂ ਇਹ ਵਿੱਚ?
ਨਹੀਂ ਦੀਦੀ।
ਲੈ ਦੱਸ, ਪਾਣੀ ਵੀ ਠੰਡਾ ਠੰਡਾ ਕਰਕੇ ਲਿਆਈ ਆ।
ਅਮਨ, ਮੈਨੂੰ ਤਾਂ ਐਂ ਲੱਗੀ ਆ ਨਾ ਜਿਵੇਂ ਤੂੰ ਪੋਲੀ ਪਈ ਪਈ ਹੁੰਨੀ ਆ, ਹੋਰ ਹੀ ਵੱਖਰਾ ਹੀ ਗਲੋ ਅੱਜ ਫੇਸ ਤੇ।
ਤੇ ਹੋਰ।
ਠੀਕ ਤਾਂ ਹੈਗੀ ਆ?
ਹਾਂਜੀ ਦੀਦੀ।
ਸਾਨੂੰ ਫੇਰ ਨਹੀਂ ਸਰਦਾ ਪੁੱਛੇ ਬਿਨਾ।
ਨਹੀਂ, ਠੀਕ ਹਾਂ।
ਠੀਕ ਆ।
ਠੀਕ ਹੀ ਆ, ਚੌਥਾ ਹਿੱਸਾ ਮੰਗਦੀ ਆ, ਫੜਾਉਂਦੀ ਆ ਹੁਣ ਆਪਾਂ ਨੂੰ।
ਭੈਣ ਕੇ ਮੈਨੂੰ ਤਾਂ ਹੋਰ ਹੀ ਹੁੰਦਾ ਕੁਛ।
ਹੈ, ਹਾਏ,
ਹਾਂ, ਖੜੀ ਗਰਮੀ ਕਰਕੇ ਭਾਈ।
ਗਰਮੀ ਕਰਕੇ ਹੋਊਗਾ।
ਨਹੀਂ, ਪਾਣੀ ਤਾਂ ਸਹੀ ਹੈ ਹਾਂ,
ਹਾਂ, ਪਾਣੀ ਤਾਂ ਹਾਂ ਐਡੀ ਵੀ ਨਹੀਂ ਗੱਲ।
ਇਹ ਇਹਦਾ ਕੀ
ਐਡੀ ਮਾੜੀ ਤਾਂ ਹੈ ਨਹੀਂ ਵਿਚਾਰੀ।
ਆਹੋ,
ਇਹਦਾ ਕੀ ਪਤਾ ਭੈਣੇ, ਹਿੱਸਾ ਮੰਗਦੇ ਮੰਗਦੇ ਸਾਰਾ ਹੀ ਲੈ ਜੇ।
ਕੀ ਕੁਛ ਕਰ ਲਿਆ?
ਹਿੱਸੇ ਦਾ ਕੰਮ ਕਰਿਆ ਉਹਨੇ, ਹੋਰ ਕੀ ਕਰਨਾ? ਉਹ ਤੇਰੇ ਹੱਥ ਪੂੜੀਆਂ ਛੋਲੇ ਤਲੀ ਬੈਠੀ, ਖਾ ਲਾ।
ਨਹੀਂ, ਆਏ ਆਂਦੀ ਹੈ ਜਿਵੇਂ ਕੀ ਕੁਛ ਕਰ ਲਿਆ ਵੀ ਜਿਵੇਂ ਆਪਣੇ ਵੀ ਕੰਮ
ਨਾ ਨਾ, ਖੜ ਜਾ ਕੌਣ
ਆਹ ਉਹੀ ਤਾਂ ਕਹਿੰਦੀ, ਉਹੀ ਤਾਂ
ਆਪਣਾ ਵੀ ਕੰਮ ਕਰ ਲਿਆ ਹੁੰਦਾ।
ਖੜ
ਕਹਿੰਦੀ ਪੂੜੀਆਂ ਛੋਲੇ ਕੱਢੇ ਤੇਰੇ ਵਾਸਤੇ।
ਹਾਂ,
ਨਾ। ਨੀ ਭੈਣੇ, ਐ ਨੀ ਮੈਂ ਆਂਦੀ ਸੀ, ਮੈਂ ਤਾਂ ਊਂ ਆਂਦੀ ਸੀ, ਮੈਂ ਤੂੰ ਕੀ ਕੁਛ ਕਰ ਲਿਆ, ਤੁਸੀਂ ਤਾਂ ਬਾਹਰ।
ਸੂਟ ਤਾਂ ਆਪਣੇ ਬੜੇ ਸੋਹਣੇ ਆ ਨਾ।
ਹਾਂ, ਆ ਲੈ ਜਾ ਆਦੀ ਚੁੰਨੀ ਭਾਈ। ਨਹੀਂ ਗੁੱਗੇ,
ਚੌਥਾ ਹਿੱਸਾ।
ਹਾਂ ਆ ਲੈ ਜਾ।
ਦੀਦੀ ਮੈਨੂੰ ਵੀ,
ਤੇ ਸਮਝੇ ਸੀ ਤੈਨੂੰ ਉਹਦੇ ਜਵਾਕਾਂ ਵਰਗੀ, ਪਰ ਤੂੰ ਪਤਾ ਨਹੀਂ ਕਿਹੜੀਆਂ ਉਂਗਲਾਂ ਤੇ ਚੜ ਗਈ।
ਉਹ ਤਾਂ ਦੀਦੀ ਮੈਨੂੰ ਪਤਾ ਹੀ ਆ।
ਹਾਂ,
ਮੈਨੂੰ ਤਾਂ ਗੁਆਂਢਣ ਨੇ ਕਿਹਾ ਸੀਗਾ, ਤੂੰ ਐਂ ਕਰ ਲੈ, ਤੇਰਾ ਹਸਬੰਡ ਬਾਹਰ ਆ, ਤੂੰ ਐਂ ਕਰ ਲੈ।
ਤੇ ਵੀ ਗੁਆਂਢਣ ਫਿਰ ਤੇਰੇ ਨਾਲ ਕੰਮ,
ਹਾਏ, ਇਹਨੇ ਪਹਿਲਾਂ ਹੀ ਟੇਵਾ ਲਾਇਆ ਸੀ ਨੀ ਪ੍ਰੀਤੀ ਨੇ।
ਮੈਂ ਤਾਂ ਆਖਿਆ ਸੀ ਉਹੀ ਆਉਂਦੀ ਹੁੰਦੀ ਆ।
ਤੇ ਮੇਰੀ ਗੱਲ ਸੁਣ, ਗੁਆਂਢਣ ਫਿਰ ਤੈਨੂੰ ਕਹਿ ਦੀ ਤੇਰੇ ਨਾਲ ਕੰਮ ਕਰਾ ਜਾ ਕਰਦੀ ਆ।
ਤੇ ਗਵਾਂਢਣ ਆਪ ਤਾਂ ਆਪ ਤਾਂ ਦੋਨੇ ਦਰਾਣੀ ਜਠਾਣੀ ਇਕੱਠੀਆਂ ਰਹਿੰਦੀਆਂ, ਉਹਨੂੰ ਕਿਹਾ ਫਿਰ ਤੂੰ ਵੀ ਮੰਗ ਲੈ ਹਿੱਸਾ।
ਐਵੇਂ ਨਾ ਕਿਸੇ ਦੀ ਉਂਗਲਾਂ ਤੇ ਨਹੀਂ ਚੜੀ ਹੁੰਦਾ।
ਹਾਂ।
ਆ ਜਿਹੜਾ ਆਪਦੇ ਘਰੇ ਜਿਹੜਾ ਕੁਛ ਹੋਵੇ ਨਾ, ਬੰਦਾ ਉਸੇ 'ਚ ਹੀ ਰਾਜਾ ਹੁੰਦਾ। ਤੂੰ ਪਤਾ ਨਹੀਂ ਕਿਹੜੀਆਂ ਉਂਗਲਾਂ ਤੇ ਚੜ ਗਈ।
ਉਹ ਤਾਂ ਦੀਦੀ ਮੈਨੂੰ ਪਤਾ ਹੀ ਆ।
ਹਾਂ,
ਮੈਨੂੰ ਤਾਂ ਗੁਆਂਢਣ ਨੇ ਕਿਹਾ ਸੀਗਾ, ਤੂੰ ਐਂ ਕਰ ਲੈ, ਤੇਰਾ ਹਸਬੰਡ ਬਾਹਰ ਆ, ਤੂੰ ਐਂ ਕਰ ਲੈ।
ਤੇ ਵੀ ਗੁਆਂਢਣ ਫਿਰ ਤੇਰੇ ਨਾਲ ਕੰਮ,
ਹਾਏ, ਇਹਨੇ ਪਹਿਲਾਂ ਹੀ ਟੇਵਾ ਲਾਇਆ ਸੀ ਨੀ ਪ੍ਰੀਤੀ ਨੇ।
ਮੈਂ ਤਾਂ ਆਖਿਆ ਸੀ ਉਹੀ ਆਉਂਦੀ ਹੁੰਦੀ ਆ।
ਤੇ ਮੇਰੀ ਗੱਲ ਸੁਣ, ਤੇ ਗੁਆਂਢਣ ਨੂੰ ਪੁੱਛ ਲੈਂਦੀ, ਤੇਰੇ ਨਾਲ ਚੌਥੇ ਹਿੱਸੇ ਦਾ ਕੰਮ ਕਰਾ ਜਾਂਦੀ, ਕਰਾ ਕੇ ਨਾ ਗਈ? ਉਂਗਲਾਂ ਤੇਰੇ ਮਹਿੰਦੀਆਂ ਲਾਤੀਆਂ ਉਹਨੇ। ਬਈ ਕਿਸੇ ਦੇ ਮਗਰ ਲੱਗ ਕੇ ਨਾ ਘਰ ਨਹੀਂ ਖਰਾਬ ਕਰੀਦਾ ਹੁੰਦਾ ਕਿਸੇ ਦੀਆਂ ਉਂਗਲਾਂ ਤੇ ਚੜ ਕੇ। ਜੇ ਉਹ ਤਾਂ ਜਰਦਾ ਹੀ ਨਹੀਂ ਆਪਾਂ ਨੂੰ ਚਾਰਾਂ ਨੂੰ ਇਕੱਠੀਆਂ ਨੂੰ।
ਆਂਢ ਗੁਆਂਢ ਤਾਂ ਉਂਗਲਾਂ ਦੇ ਨਾਲ ਹੀ ਹੁੰਦਾ। ਕਈ ਹੁੰਦੇ ਆ ਬਹੁਤ ਚੰਗੇ, ਕਈ ਤਾਂ ਵੱਢਣ ਜੋਗੇ ਹੁੰਦੇ ਆ।
ਹਾਂ, ਉਹਦੇ ਲੋਕ ਜਰਦੇ ਨਹੀਂ ਵੀ ਇਹਨਾਂ ਦਾ ਇਕੱਠ ਕਿਵੇਂ ਨਿਭੀ ਜਾਂਦਾ, ਇਹ ਚਾਰ ਜਣੀਆਂ
ਹਾਂ,
ਹਾਂ
ਕਮਾਈ ਕਿਵੇਂ ਇਕੱਠੀ ਕਰਕੇ ਚੀਜ਼ ਬਣਾਈ ਜਾਂਦੇ ਆ।
ਸਹੀ ਗੱਲ ਹੈ। ਅਸੀਂ ਤਾਂ ਆਖਿਆ ਚੱਲ ਤੂੰ ਫੋਰਨ ਤੋਂ ਆਈ ਆ ਹਨਾ, ਤੈਨੂੰ ਅਸੀਂ ਕਦੇ ਕੰਮ ਨੂੰ ਨਹੀਂ ਹੱਥ ਲਾਉਣ ਦਿੱਤਾ
ਲੋਕ ਤਾਂ ਆਏ ਆ
ਹਾਂ,
ਸੀਗਾ।
ਆਪਦੇ ਜਵਾਕਾਂ ਵਾਂਗੂ ਰੱਖੇ, ਚੱਲ ਵੀ ਮੁੰਡਾ ਹੈ ਨੀ ਇੱਥੇ ਤੇ ਇਹਦੇ ਚਿੱਤ ਚੈਨ ਜਾਵੇ ਵੀ ਮੈਨੂੰ ਐ ਕਹਿੰਦੀਆਂ, ਪਰ ਇਹਨੇ ਆਪਣਾ ਨਜਾਇਜ਼ ਫਾਇਦਾ ਚੱਕਿਆ ਵੈਸੇ ਤੂੰ ਸਾਡਾ।
ਤੇ ਹੋਰ। ਹਾਂ,
ਚਲੋ ਕੋਈ ਨਾ ਦੀਦੀ, ਹੁਣ
ਅਜੇ ਵੀ ਵੇਖ ਲੈ ਭਾਈ, ਅਸੀਂ ਨੀ ਤੈਨੂੰ ਕੁਛ ਕਹਿੰਦੀਆਂ, ਜੇ ਲੈਣਾ ਤਾਂ ਹਿੱਸਾ ਲੈ ਵੀ ਸਕਦੇ ਆ, ਏਡੀ ਵੀ ਕੋਈ ਗੱਲ ਨਹੀਂ।
ਚੱਲ ਹੁਣ ਕਰ ਲੈ ਮੂੰਹ ਸਹੀ, ਠੀਕ ਆ, ਬਹਿ ਜਾ ਉਧਰ ਆ ਕੇ, ਦੰਦ ਕੱਢਦੀ ਹੋਣੀ, ਇੱਧਰ ਆ ਕੇ ਬਹਿ ਜਾ।
ਆ
ਹਾਂ,
ਇੱਥੇ ਬਹਿ ਜਾ ਕੋਮਲ ਕੋਲੇ।
ਅਸੀਂ ਸੀ ਜਿਹੜਾ ਮਾਫ ਕਰਤਾ ਤੈਨੂੰ। ਹਾਂ, ਇਹਦੇ ਨਾਲ ਇਹਦੇ ਨਾਲ ਤਾਂ ਪੂਰੇ ਏਕੜੇ ਮੜਿਕੜੇ ਲੈਂਦੀ ਸੀ ਤੂੰ।
ਲੈ ਲੈ ਦੱਸ। ਹਾਂ
ਹਾਂ
ਹੈ ਨੀ, ਤੁਸੀਂ ਅੱਜ ਉੱਥੇ ਵੀ ਲੜਦੀਆਂ ਸੀ ਨਾ, ਹੈਨਾ?
ਵਾਹ,
ਬੋਂਕਰ ਮਾਰੀ ਜਾਂਦੀਆਂ ਸੀ, ਲੜੀਆਂ ਸੀ।
ਹਾਂ, ਰੋਣੀ ਆ ਕਿ ਹੱਸਦੀ?
ਹਾਂ, ਰੋਂਦੀ ਹੋਣੀ, ਹੱਸਦੀ ਨਾ ਹੋਣਾ ਕਿ ਅੰਦਰ ਧੂਸ ਨਿਕਲੀ ਪਈ ਹੈ।
ਆ ਚੱਲ ਬਸ ਕਰ ਫਿਰ।
ਹੁਣ ਨਹੀਂ ਲੜਦੇ ਆਪਾਂ, ਠੀਕ ਆ?
ਹਾਂ, ਲੜਦੀ
ਮੇਰੇ ਦੀਦੀ ਨਾ, ਮੈਨੂੰ ਤਾਂ
ਹਾਂ,
ਆ ਗਈ ਦੀਦੀ, ਚੰਗਾ।
ਕੀ ਕੁਛ ਦੱਸ, ਮੈਨੂੰ ਤਾਂ ਕੀ ਕੁਛ ਦੱਸਦੀ ਸੀ ਕਿਤੇ ਬੁੱਢੀ ਤੇ ਕਦੇ ਕੁਛ।
ਆਏ ਹੁਣ ਆਪਾਂ ਇਕੱਠੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਆਏ ਇਕੱਠੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ
ਹਾਂ
ਕੱਲਾ ਬੰਦਾ ਤਾਂ ਫੇਰ ਉਹੀ ਅੱਧਾ ਬਿਮਾਰ ਹੋ ਜਾਂਦਾ।
ਵੇਖਾਂ। ਅਸੀਂ ਵੀ ਤੈਨੂੰ ਦੇਖਣਾ ਹੀ ਸੀਗਾ।
ਹਾਂ, ਅਸੀਂ ਤਾਂ ਤੇਰੇ ਨਾਲ ਜਾਣ ਕੇ ਕਰਦੇ ਸੀ, ਤੈਨੂੰ ਸੁਧਾਰਨਾ ਹੀ ਸੀ ਅਸੀਂ, ਕੋਈ ਸਾਡੀ ਦੁਸ਼ਮਣੀ ਨਹੀਂ ਸੀ ਤੇਰੇ ਨਾਲ।
ਹਾਂ ਹਾਂ, ਹੋਰ ਤੇਰੇ ਚਿੱਤ ਚ ਕੀ ਸੀ? ਹਾਂ,
ਹੁਣ ਜੇ ਗਵਾਂਢਣ ਨੇ ਕੋਈ ਉਂਗਲ ਲਾਈ ਨਾ ਤਾਂ ਸਭ ਤੋਂ ਪਹਿਲਾਂ ਜਦ ਮੈਨੂੰ ਆਵਾਜ਼ ਮਾਰੀ ਵੀ ਆਹ ਗੱਲਾਂ ਕਰੀ, ਮੈਂ ਬੈਠੀ ਨੂੰ ਤੇ ਸੁਧਾਰੂ।
ਸਾਨੂੰ ਦੱਸੀ। ਹਾਂ,
ਠੀਕ ਹੈ ਨਾ?
ਠੀਕ ਹੈ ਜੀ।
ਫੇਰ ਪੁੱਛਾਂਗੇ ਉਹਨੂੰ।
ਹਾਂ ਹਾਂ, ਫੇਰ ਪੁੱਛਾਂਗੇ ਉਹਨੂੰ।
ਹਾਂ,
ਲੈ
ਲਿਆਂਦੀ ਸੀ ਤੇਰੇ ਵਾਸਤੇ ਚਾਦਰ ਗਿਫਟ ਤੈਨੂੰ।
ਫੜ। ਹਾਂ,
Thank you ਦੀਦੀ।
ਤੂੰ ਆਂਦੀ ਸੀ ਨਾ ਚਾਦਰ ਲਿਆਉਣੀ ਆ, ਮੈਂ
thank you ਦੀਦੀ।
ਤੂੰ ਆਪ ਤਾਂ ਭੈਣੇ ਹਿੱਸੇ ਮੰਗ ਲੈਨੀ ਆ, ਪਰ ਸਾਥੋਂ ਨਹੀਂ ਨਾ
ਚਾਦਰ ਲਿਆਂਦੀ।
ਸਾਥੋਂ ਫੇਰ ਵੀ ਨਹੀਂ ਰਿਹਾ ਗਿਆ, ਸਾਥੋਂ ਨਹੀਂ ਕਰੀ ਨਹੀਂ ਕਹਾਣੀ ਵੰਡ, ਸਾਥੋਂ ਅਸੀਂ ਤਾਂ ਪਹਿਲਾਂ
ਹੁੰਦਾ। ਹਾਂ
ਹਾਂ, ਸੋਹਣੀ ਆ,
ਹੀ ਲੈ ਕੇ ਆਈਆਂ ਸੀ।
ਸੋਹਣੀ ਹੈ ਜੀ।
ਐਵੇਂ ਦੀ ਮੰਗਦੀ ਸੀ ਨਾ ਚਾਦਰ।
ਹਾਂ ਦੀਦੀ।
ਮੇਰੇ ਤਾਂ ਯਾਦ ਸੀ ਵੀ ਆਹ ਐ ਮੰਗਦੀ ਸੀ ਉਹਦੇ, ਇਹ ਫੋਟੋ ਵੀ ਵਿਖਾਈ ਜਾਂਦੀ ਸੀ ਆਪਾਂ ਨੂੰ।
ਹਾਂ, ਕਹੀ ਜਾਂਦੀ ਸੀ ਦੀਦੀ ਆਹੀ ਲੈ ਸੋਹਣੀ
ਹਾਂ, ਮੈਨੂੰ ਵੀ ਦਿਖਾਈ, ਤੁਹਾਨੂੰ ਵੀ ਦਿਖਾਈ ਸੀ।
ਹਾਂ,
ਲੱਗਦੀ ਹੈ ਮੈਨੂੰ।
ਸੋਹਣੀ ਹੈ ਦੀਦੀ, thank you ਤਿੰਨਾਂ ਦਾ।
thank you, thank you. ਚੰਗਾ ਚੰਗਾ, ਬਸ ਹੁਣ ਚਾਹ ਕਰਕੇ ਪਿਆ ਦੇ ਘੁੱਟ।
ਆਹੋ,
ਚਾਹ ਲਿਆਉਂਦੀ ਹਾਂ।
ਕਿਉਂ ਮੈਂ ਕਰਾਂ?
ਨਹੀਂ, ਮੈਂ ਬਣਾ ਲਿਆ।
ਨਾ ਚਾਹ ਸਾਰਿਆਂ ਦੇ ਹਿੱਸੇ ਦੀ ਕਰਾਂਗੇ ਕਿ ਚੌਥੇ ਹਿੱਸੇ ਦੀ?
ਸਾਰਿਆਂ ਵਾਸਤੇ।
ਚਾਹ ਕਿੰਨੇ ਹਿੱਸੇ ਕਰਨੇ ਆ?
ਦੱਸ ਹੁਣ, ਚਾਰ ਕਰਨੇ ਆ?
ਚਾਰ। ਹਮ।
ਚੱਲ।
ਇੱਕ ਹਿੱਸਾ ਕਰਨਾ ਇਕੱਠਾ,
ਹਾਂ,
ਹਾਂ, ਕੱਪ ਚਾਰ ਕਰਨੇ ਆ।
ਨਹੀਂ ਚਾਰ ਕਰਨੇ ਨੇ। ਹਾਂ,
ਨੀ ਚਾਰ ਕਾਪਾਂ ਦੀ ਭੈਣੇ, ਇੱਕ ਤਾਂ ਇਹਦੀ ਇੰਗਲਿਸ਼ ਅੱਧੀ ਸਮਝ ਲੱਗਦੀ ਹੈ ਮੈਨੂੰ।
ਇੱਕ ਹਿੱਸਾ।
ਆਹੋ,
ਜਾ ਕਰ ਲਿਆ ਉੱਠ ਕੇ ਫਿਰ, ਥੱਕਿਆ ਪਈਆਂ ਤਾਂ।
ਹਜੇ ਤਾਂ ਉਹ ਕਹਿਣਾ, ਉਹ ਕਹਿਣਾ ਹਟ ਗਈ ਫੋਰ ਫਾਰ, ਉਹ ਵੀ
ਆਹੋ,
ਹਾਂ ਹਾਂ,
ਆਂਦੇ ਸੀ ਪਹਿਲਾਂ। ਆਹੋ।
ਚੱਲ ਹੋ ਜਾ ਖੜੀ ਫਿਰ।
ਉੱਥੇ ਕੈਨੇਡਾ 'ਚ ਪੋਲੀ ਵਾਲੀ ਰਹਿਣ ਗਿੱਜੀ ਸੀਗੀ, ਹੁਣ ਉਹੀ ਗੱਲ, ਹੁਣ
ਹਾਂ, ਚੱਲ
ਹਾਂ,
ਕੰਮ ਹੋ ਗਿਆ ਜ਼ਿਆਦੇ।
ਕੋਈ ਨੀ, ਆਪਣਾ ਇੰਨੀ ਕੁ ਸਖਤਾਈ ਨਾਲ ਨਾ ਕੰਮ ਲੋਟ ਆ ਗਿਆ ਆਪਣਾ।
ਨਹੀਂ ਚੱਲ ਚੰਗਾ ਹੋ ਗਿਆ, ਮੱਤ ਆ ਗਈ।
ਹਾਂ, ਇੰਨੀ ਕੁ ਸਖਤਾਈ ਨਾਲ ਕੰਮ ਲੋਟ ਆ ਗਿਆ ਆਪਣਾ।
ਹੋਰ
ਹੁਣ ਕੀ ਹੋ ਗਿਆ ਕੀ ਦੇ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਅਕਾਲ ਜੀ
ਅਕਾਲ ਜੀ
ਜੀ
ਅਕਾਲ ਜੀ
ਸਾਰਿਆਂ
ਸਾਰਿਆਂ
ਸਾਰਿਆਂ ਨੂੰ।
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 ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਸਟੋਰੀ ਬਹੁਤ ਵਧੀਆ ਲੱਗੀ ਹੋਊਗੀ ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਪਲੀਜ਼ ਸਾਡੀ ਸਟੋਰੀ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਪਲੀਜ਼ ਪਲੀਜ਼। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ
ਜ਼ਰੂਰ ਕਰੋ ਜੀ।
ਬਹੁਤ ਜ਼ਰੂਰ।
ਲੋੜ ਹੈ, ਪਲੀਜ਼ ਪਲੀਜ਼। ਠੀਕ ਹੈ ਜੀ।
ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਤੇ ਸਾਡਾ ਇਹ ਵੀਡੀਓ ਬਣਾਉਣ ਦਾ ਮੋਟਿਵ ਇਹ ਸੀਗਾ ਵੀ ਏਕਤਾ ਵਿੱਚ ਬਲ ਹੁੰਦਾ, ਸਾਂਝੇ ਪਰਿਵਾਰ ਵਿੱਚ ਬਰਕਤ ਹੁੰਦੀ ਆ। ਕਿਸੇ ਪਿੱਛੇ ਲੱਗ ਕੇ ਆਪਦੇ ਪਰਿਵਾਰ ਦੇ ਜੀਆਂ ਨਾਲ ਵਿਗਾੜ ਨਾ ਪਾਓ। ਨਾ ਤਾਂ ਆਪਾਂ ਨੂੰ ਕੋਈ ਬਾਹਰੋਂ ਦੇਣ ਆਉਂਦਾ ਤੇ ਨਾ ਆਪਾਂ ਬਾਹਰ ਕਿਸੇ ਦੇ ਸਿੱਟਣ ਜਾਣਾ। ਜਿਹੜਾ ਆਪਣੇ ਘਰੇ ਆ ਉਹਦੇ ਵਿੱਚ ਹੀ ਰਾਜੀ ਰਹੋ ਤੇ ਕਿਸੇ ਦੇ ਮਗਰ ਲੱਗ ਕੇ ਆਪਦਾ ਘਰ ਨਾ ਖਰਾਬ ਕਰੋ। ਲੋਕ ਤਾਂ ਸਾਂਝਾ ਪਰਿਵਾਰ ਵੇਖ ਕੇ ਮੱਚਦੇ ਹੁੰਦੇ ਆ ਵੀ ਇਹ ਅੱਡ ਕਿਉਂ ਨਹੀਂ ਹੁੰਦੇ। ਠੀਕ ਹੈ ਜੀ, ਇੰਨੀ ਕੁ ਮੇਰੀ ਬੇਨਤੀ ਕਬੂਲ ਕਰਿਓ ਭੈਣੋ ਵੀ ਜੇ ਆਪਾਂ ਭੈਣਾਂ ਏਕੇ ਵਿੱਚ ਰਵਾਂਗਾ ਤਾਂ ਕੋਈ ਨਹੀਂ ਅੱਡ ਕਰ ਸਕਦਾ ਦਰਾਣੀਆਂ ਜਠਾਣੀਆਂ ਨੂੰ। ਠੀਕ ਹੈ ਜੀ, ਧੰਨਵਾਦ।
ਸਹੀ ਗੱਲ ਆ।
Thank you ਜੀ।